ਆ ਬਾਈ ਯਾਰ, ਤੇਲ ਪਾਈਂ ਯਾਰ 150 ਦਾ। ਹਾਂ ਬਾਈ ਯਾਰ, ਮੈਂ ਆਉਣਾ ਯਾਰ, ਤੇਲ ਪਵਾਈ ਨਾ, ਪੰਪ ਤੇ ਹੈਗਾ। ਆ ਗਿਆ, ਆ ਗਿਆ ਮੈਂ 2 ਮਿੰਟਾਂ ਦੇ ਵਿੱਚ। ਕਹਿ ਦੇ, ਹਾਂ ਆ ਗਿਆ।
ਹੋ ਗਿਆ ਬਾਈ।
ਇੱਕ ਮਿੰਟ, ਮੈਂ ਤੈਨੂੰ ਕਰਦਾ 5 ਮਿੰਟ। ਯਾਰ, 150 ਦਾ ਤੇਲ ਪਾਤਾ ਯਾਰ। ਉਹ ਭਰਾਵਾ, ਗੇਜ ਤਾਂ ਹਿੱਲੇ, ਗੇਜ ਤਾਂ ਉੱਥੇ ਹੀ ਖੜੀ ਹੈ ਯਾਰ।
ਬਾਈ, ਪੜ੍ਹੇ ਲਿਖੇ ਲੱਗਦੇ ਹੋ, ਮੀਟਰ ਚੈੱਕ ਕਰ ਲਓ।
ਯਾਰ, ਤੂੰ ਤੇਲ ਪਾਉਣਾ ਕਿ ਨਹੀਂ, ਕਿਸ ਤਰ੍ਹਾਂ ਕਰਾਂ ਤੇਰੇ ਮੈਨੇਜਰ ਨਾਲ ਗੱਲ ਮੈਂ?
ਬਾਈ ਜੀ, ਮੈਨੇਜਰ ਕੋਲ ਨਾ ਗੱਲ ਕਰਿਓ, ਮੈਂ ਤਾਂ ਤੇਲ ਪੂਰਾ ਪਾਤਾ, ਉਹਨਾਂ ਨੇ ਨੌਕਰੀ ਤੋਂ ਕੱਢ ਦੇਣਾ ਮੈਨੂੰ।
ਫੇਰ ਕੀ ਯਾਰ, ਤੈਨੂੰ ਕੱਢੂਗਾ ਯਾਰ, ਮੈਂ ਹੁਣ ਫ੍ਰੀ ਤੇ ਥੋੜ੍ਹਾ ਨਾ ਆਉਂਦੇ ਆ ਮੇਰੇ ਕੋਲ ਜਿਹੜੇ ਮੈਂ ਤੈਨੂੰ ਫ੍ਰੀ ਦੇ ਕੇ ਤੁਰ ਜਾਂ ਯਾਰ। ਤੂੰ ਤੇਲ ਪਾਉਣਾ ਹੀ ਕਿਵੇਂ ਕਰਨਾ ਹੁਣ?
ਤੇਲ ਤਾਂ ਬਾਈ ਯਾਰ ਮੈਂ ਪਾ ਦਿੰਨਾ, ਪਰ ਮੇਰੀ ਤਨਖਾਹ ਚੋਂ ਕੱਟ ਲੈਣੇ ਯਾਰ।
ਤੂੰ ਤੇਲ ਪਾ ਯਾਰ ਸਿੱਧਾ ਹੋ ਕੇ। ਲਿਆ ਤੇਰਾ ਪੇਟੀਐਮ ਦਾ ਯਾਰ। ਚੰਗਾ ਕੰਮ ਲੱਭਿਆ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗਣ ਦਾ। ਓਏ ਆ ਫੜੋ ਭਰਾਵਾ ਤੇਰੀ ਚਾਬੀ।
ਉਹ ਕੀ ਗੱਲ ਹੋ ਗਈ?
ਉਹ ਐਵੇਂ ਮੈਥੋਂ ਪੰਪ ਵਾਲਾ ਕੁੱਟਿਆ ਜਾਣਾ ਸੀ।
ਕਿਉਂ?
ਮੈਂ ਉਹਨੂੰ ਕਿਹਾ 150 ਦਾ ਤੇਲ ਪਾ ਦੇ, ਲਾ ਕੇ ਨਾ ਖਾਲੀ ਜੀ ਨੋਜ਼ਲ, ਮੈਨੂੰ ਕਹਿੰਦਾ ਹੋ ਗਿਆ, ਤੇ ਗੇਜ ਦੀ ਭੋਰਾ ਨਹੀਂ ਹਿੱਲੀ।
ਓਏ ਭਰਾਵਾ, ਇਹਦੀ ਤਾਂ ਗੇਜ ਹੀ ਖਰਾਬ ਐ।
ਅੱਛਾ ਬਾਈ ਯਾਰ, ਹੋਰ ਦੱਸਿਆ ਨਹੀਂ ਮੈਨੂੰ ਪਹਿਲਾਂ ਬਾਈ ਯਾਰ। ਯਾਰ ਮੈਂ ਤਾਂ ਵਿਚਾਰੇ ਨੂੰ ਐਵੇਂ ਯਾਰ ਮਾੜਾ ਚੰਗਾ ਬੋਲਿਆ ਯਾਰ।
ਇਹ ਗੱਲ ਗਲਤ ਹੈ ਤੇਰੀ।
ਲਿਆ ਤੂੰ ਮੈਨੂੰ ਚਾਬੀ ਦੇ ਇੱਕ ਵਾਰੀ ਯਾਰ ਮੈਂ।
ਕੀ ਹੋ ਗਿਆ ਬਾਈ ਜੀ?
ਮਾਫ ਕਰ ਦੀਂ ਯਾਰ ਬਾਈ ਮੈਨੂੰ ਯਾਰ।
ਮੈਂ ਸਮਝਿਆ ਨਹੀਂ ਬਾਈ ਯਾਰ।
ਬਾਈ ਯਾਰ, ਤੂੰ ਤਾਂ ਤੇਲ ਪੂਰਾ ਹੀ ਪਾਇਆ ਸੀਗਾ, ਗਲਤੀ ਮੇਰੀ ਸੀ, ਮੈਨੂੰ ਹੀ ਭੁਲੇਖਾ ਲੱਗ ਗਿਆ।
ਬਾਈ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ ਸੀ ਬਾਈ, ਮੈਂ ਤੇਲ ਪੂਰਾ ਪਾਇਆ ਇਹ 'ਚ।
ਬਈ ਉਹ ਮੈਨੂੰ ਦੱਸਿਆ ਮੁੰਡੇ ਨੇ ਯਾਰ, ਜਿਹੜੇ ਮੁੰਡੇ ਦਾ ਮੋਟਰਸਾਈਕਲ ਸੀਗਾ, ਉਹ ਕਹਿੰਦਾ ਜੀ ਤਾਂ ਗੇਜ ਹੀ ਖਰਾਬ ਹੈ, ਸੁਣਨਾ ਐਵੇਂ ਗੁੱਸੇ 'ਚ ਜ਼ਿਆਦਾ ਹੀ ਬੋਲ ਗਿਆ ਕੁਛ।
ਚੱਲ ਕੋਈ ਗੱਲ ਨਹੀਂ ਬਾਈ ਜੀ, ਫਿਰ ਵੀ ਤੁਸੀਂ ਇੱਕ ਵਾਰੀ ਕਿਸੇ ਨੂੰ ਗਲਤ ਕਹਿਣ ਤੋਂ ਪਹਿਲਾਂ ਕਲੀਅਰ ਕਰ ਲਿਆ ਕਰੋ ਵੀ ਗਲਤੀ ਉਹਦੀ ਹੈਗੀ ਵੀ ਹੈ ਜਾਂ ਨਹੀਂ।
ਤੂੰ 150 ਦਾ ਵੱਧ ਪਾਇਆ ਨਾ ਤੇਲ?
ਹਾਂ ਬਾਈ।
ਆ ਚੱਕ ਬਈ ਆਹ 150।
ਠੀਕ ਹੈ ਬਾਈ।
ਮੈਨੂੰ ਮਾਫ ਕਰ ਦੀਂ, ਠੀਕ ਹੈ ਬਈ।
ਕੋਈ ਗੱਲ ਨਹੀਂ।